ਇਸ ਤੇ ਆ ਜੀ ਹਾਂ ਜੀ ਇਹ ਦੁਕਾਨ ਦੀ ਆ ਜੀ ਮਿਲਣ ਲੱਗਿਆ ਬਿਜਲੀ ਦਾ ਬਿੱਲ داری ਦਾ ਸਰਕਾਰ ਵੱਲੋਂ ਉਹਨਾਂ ਨੇ ਦਿੱਤਾ ਸਟੇਜ ਜੱਜ ਸਾਹਿਬ ਨੇ ਹੋਰ ਪੁਰਾਣੇ ਬੰਦੇ ਬੈਠੇ 1992 93 ਦੇ ਦੁਕਾਨੇ ਤੇ ਬੈਠੇ ਹੋਏ ਆ ਜੀ ਸਟੇ ਲੈ ਆ ਹੋਇਆ ਦੁਕਾਨਦਾਰ ਇਹਦਾ ਕੇਸ ਚ ਦੇਖ ਫਿਰ ਇਹ ਸਰਕਾਰੀ ਜ਼ਮੀਨ ਸੀ ਕਿ ਸਟੇ ਕਿਉਂ ਦਿੱਤਾ ਸਾਨੂੰ ਪੈਸੇ ਖਾਣ ਵਾਸਤੇ ਦਿੱਤਾ ਮੇਰੇ ਕਿੱਦਾਂ ਦਿੱਤਾ ਇਹੋ ਇਹਨਾਂ ਨੂੰ ਪਹਿਲਾਂ ਵੀ ਭਾਜੀ ਇਹਨਾਂ ਨੇ ਦੀਵਾਲੀ ਤੱਕ ਦਾ ਟਾਈਮ ਮੰਗਿਆ ਸੀਗਾ ਇਹਨਾਂ ਨੂੰ ਉਹ ਟਾਈਮ ਦਿੱਤਾ ਗਿਆ ਸੀ ਕਿ ਸਕੂਲ ਦੀ ਜਗ੍ਹਾ ਵੀ ਮੂਰੋ ਆਸੀ ਬਾਉਂਡਰੀ ਸਾਰੀ ਸਾਫ਼ ਕਰਬੋਣੀ ਆ ਤੇ ਇਹਨਾਂ ਨੇ ਕਿਹਾ ਸੀ ਪਿਛਲੀ ਵਾਰ ਵੀ ਸਾਨੂੰ ਦੀਵਾਲੀ ਦੁਸ਼ਹਿਰੇ ਦਾ ਟਾਈਮ ਸਾਡਾ ਸੀਜ਼ਨ ਦਾ ਹੈਗਾ ਉਹ ਕਢਾ ਦਿਓ ਉਹ ਕਢਾਤਾ ਇਹਨਾਂ ਜੀ ਹੁਣ ਸਪ੍ਰਸ਼ਾਸ਼ਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਭਾਜੀ ਇਹ ਦੁਕਾਨ ਦੇ ਉਹ ਦੇ ਨਾਮ ਲੇਪਾ ਆਇਆ ਬਾਏ ਬਾਏ ਟਾਈਗਰ ਰੋਡ ਪਾਣੀ ਵਾਲੀ ਟੈਂਕੀ ਜਿਹੜੀ ਹੈਗੀ ਹੈ ਨੋਟਿਸ ਕੋਈ ਨਹੀਂ ਆਇਆ ਸਰ ਜੀ ਆਇਆ ਪਲਦੀਪ ਸਿੰਘ ਕਿਹੜੀ ਹੱਦ ਚ ਕੀ ਫੜਿਆ ਆ ਇਹ ਸਟੇ ਆ ਜੀ ਅੱਛਾ ਹਾਂਜੀ ਇਹ ਦੁਕਾਨ ਦੀ ਆ ਜੀ ਮੀਟਰ ਲੱਗਿਆ ਬਿਜਲੀ ਦਾ ਬਿੱਲ ਤਾਰੀ ਦਾ ਸਰਕਾਰ ਵੱਲੋਂ ਉਹਨਾਂ ਨੇ ਦਿੱਤਾ ਸਟੇ ਜੱਜ ਸਾਹਿਬ ਨੇ ਠੀਕ ਹੈ ਕੇਸ ਚੱਲਦੇ ਆ 25 ਤਰੀਕ ਪਈ ਆ 9ਵੇਂ ਮਹੀਨੇ ਚ ਕੀ ਆ ਸਾਰੀ ਦੁਕਾਨਾਂ ਦਾ ਕੀ ਇਹ ਮੇਰੀ ਕੱਲੀ ਦਾ ਜੀ ਆ ਮੀਟਰ ਆ ਜੀ ਅੱਛਾ ਜੀ ਚਾਰਾ ਸਿੰਘ ਐਂਡ ਕਬੀਰ ਇਹ ਆ ਜੀ ਕੀ ਬਕਾਇਆ ਮੀਟਰ ਵੀ ਲੱਗਾ ਹੋਇਆ ਲੱਗਾ ਹੋਇਆ ਮੀਟਰ ਵੀ ਬਿੱਲ ਤਾਰੀ ਦਾ ਅਰਸੀਦਾ ਮੇਰੇ ਕੋ ਪਈਆਂ 18 ਕੁਝ ਹੋਇਆ ਮੀਟਰ ਸਰਵਿਸ ਸਭ ਦੇ ਲੱਗੇ ਮੈਨੂੰ ਮੈਨੂੰ ਸਟੇ ਮਿਲਿਆ ਦੇਖੋ ਕੇ ਚੱਲਣ ਨੂੰ ਹੋ ਗਿਆ ਹੁਣ ਜੀ 10 12 ਸਾਲ ਹਾਂ ਹਾਂ ਬੈਠਿਆ ਹੁੰਦਾ 30 35 ਸਾਲ ਹੋ ਗਏ ਹਾਂ 1992 93 ਦੇ ਬੈਠੇ ਹੋਏ ਜੀ ਇੱਥੇ ਹੋਰ ਪੁਰਾਣੇ ਬੈਠੇ 1992 93 ਦੇ ਦੁਕਾਨ ਇੱਥੇ ਬੈਠੇ ਹੋਏ ਆ ਜੀ ਸਟੇ ਲਿਆ ਹੋਇਆ ਦੁਕਾਨ ਦਾ ਇਹਦਾ ਕੇਸ ਚੱਲਦਾ ਇਹ ਫਿਰ ਦੁਕਾਨ ਦਾ ਜੇ ਸਰਕਾਰੀ ਜ਼ਮੀਨ ਸੀਗੀ ਸਟੇ ਕਿਉਂ ਦਿੱਤਾ ਸਾਨੂੰ ਪੈਸੇ ਖਾਣ ਵਾਸਤੇ ਦਿੱਤਾ ਫਿਰ ਕਿਦਾਂ ਦਿੱਤਾ ਇਹੋ ਇਹ ਵੀ ਸਾਨੂੰ ਹੱਲ ਦੱਸੋ ਜੀ ਇਹਦਾ ਉਹਨਾਂ ਧੱਕਾ ਕਰ ਰਹੇ ਸਾਡੇ ਨਾਲ ਦੁਕਾਨ ਧੰਨਵਾਦ ਤੇ ਆਏ ਆ ਇਹਦਾ ਕੋਈ ਹੱਲ ਦੱਸੋ ਸਾਨੂੰ ਕੋਈ ਵਾਰਨਿੰਗ ਨਹੀਂ ਆਈ ਜੀ ਸਾਡੇ ਕੋਈ ਵਾਰਨਿੰਗ ਨਹੀਂ ਆਈ ਜੀ ਕੋਈ ਮਨਾਈ ਦੀ ਕੁਛ ਨਹੀਂ ਆਇਆ ਜੀ ਸਾਨੂੰ ਸਾਨੂੰ ਸਿਰਫ ਆ ਕੇ ਕਹਿ ਰਹੇ ਆ ਕਹਿੰਦੇ ਦੁਕਾਨ ਖਾਲੀ ਕਰੋ ਨਹੀਂ ਨਹੀਂ ਉਹ ਲੌਸਮੈਂਟ ਕਰਕੇ ਗਏ ਹੋਏ ਜੀ ਕਿ ਦੁਕਾਨਾਂ ਕਿਉਂਕਿ ਹੋਰ ਵੀ ਬੈਠੇ ਹੋਏ ਨੇ ਆ ਸਟੇ ਹੈਗੀ ਆ ਆ ਸਟੇ ਹੈਗਾ ਯਾਰ ਆ ਸਟੇ ਹੈਗਾ ਜੀ ਸਾਡੇ ਕੋਲ ਆ 2018 ਸਾਲ ਦਾ ਸਟੇ ਆ ਹਾਂਜੀ 2024 ਹਾਂਜੀ ਹਾਂਜੀ ਇਹ ਨਵਾਂ ਸਟੇ ਦਿਖਾਓ ਨਵਾਂ ਤੁਹਾਡਾ ਕੀ ਨਵੀਂ ਕੀ ਗੱਲ ਨਹੀਂ ਸਰ ਇਹ ਇਹੀ ਆ ਸਾਡੇ ਕੋਲ ਸਟੇ ਕਿਉਂਕਿ ਕੇਸ ਆ ਜੋ ਚੱਲ ਰਿਹਾ ਤਰੀਕ ਪਈ ਹੋਈ ਆ 9ਵੇਂ ਮਹੀਨੇ 25 ਤਰੀਕ ਆ ਦੇਖਦੇ ਆ ਕਰੰਟਾ ਦਿਖਾਓ ਨਾ ਕੋਈ ਉਸ ਤੋਂ ਬਾਅਦ ਦੇਖਦੇ ਨੇ ਕਿਹੜੀ ਕੀਤੇ ਆ ਕਿ 6 ਸਾਲ ਨਹੀਂ ਨਹੀਂ ਸਰ ਉਹ ਤਰੀਕ ਦੇ ਉੱਤੇ ਉੱਤੇ ਰਜਿਸਟਰ ਦੇ ਉੱਤੇ ਲਿਖਿਆ ਜਾਂਦਾ ਜਦੋਂ ਹਾਜ਼ਰੀ ਅਸੀਂ ਭਰ ਕੇ ਆਨੇ ਆ ਕਜੈਰੀ ਜਾ ਕੇ ਜਦੋਂ ਸਾਹਿਬ ਬੋਲ ਦਿੰਦੇ ਆ ਉਹ ਥੋੜੀ ਸਾਨੂੰ ਦਿੰਦੇ 25 ਥੋੜੀ ਦਿੰਦੇ ਉਹਨਾਂ ਨੇ ਹਾਜ਼ਰੀ ਸਾਡੀ ਲਿਖ ਦਾਨੀ ਆ ਕਿ ਆ ਗਿਆ ਹੈ ਹਾਜ਼ਰ ਨੇ ਨਹੀਂ ਹੋਣੀਗਾ ਜੀ ਇਹ ਤਾਂ ਸਿਰਫ ਫੋਨ ਦੇ ਉੱਤੇ ਗੱਲ ਹੋ ਜਾਂਦੀ ਕਿ ਇੰਨੀ ਤਰੀਕੇ ਪੈ ਗਈ ਹੈ ਜੀ ਫੋਨ ਤੇ ਕਦੋਂ ਵੀ ਕਦੋਂ ਗੱਲ ਹਾਂ ਜੀ ਨਹੀਂ ਨਹੀਂ ਸਰ ਏਸੀ ਦਾ ਇਸੇ ਦੁਕਾਨ ਦੇ ਉੱਤੇ ਨਾਮ ਲਿਆ ਪਾਉਣਾ ਕਰਾਂਗੇ ਸ਼ਾਪ ਆਹ ਜਿਹੜੀ ਜਗ੍ਹਾ ਗੱਲ ਪਾਣੀ ਵਾਲੀ ਟੈਂਕੀ ਜਿਹੜੀ ਹੈਗੀ ਆ ਨੋਟਿਸ ਕੋਈ ਨਹੀਂ ਆਇਆ ਸਰ ਨਹੀਂ ਨਹੀਂ ਆਇਆ ਫੋਨ ਤੇ ਗੱਲ ਦੱਸ ਬਈ ਬੰਦਾ 20 ਸਾਲ ਹੋ ਗਿਆ ਪਾਜੀ ਠੀਕ ਠੀਕ ਹੈ ਹੁਣ ਉਹ ਮੰਨ ਨਹੀਂ ਰਹੇ ਮਤਲਬ ਪੂਰੇ ਐਮਐਲਏ ਸਾਹਿਬ ਦੇ ਦਫਤਰੋਂ ਹੀ ਆਇਆ ਸੀ ਇਹਨਾਂ ਨੂੰ ਪਹਿਲਾਂ ਵੀ ਭਾਜੀ ਇਹਨਾਂ ਨੇ ਦੀਵਾਲੀ ਤੱਕ ਦਾ ਟਾਈਮ ਮੰਗਿਆ ਸੀਗਾ ਇਹਨਾਂ ਨੂੰ ਉਹ ਟਾਈਮ ਦਿੱਤਾ ਗਿਆ ਸੀ ਵੀ ਸਕੂਲ ਦੀ ਜਗ੍ਹਾ ਬਾ ਵੀ ਮੂਰੋਵਾਸੀ ਬਾਉਂਡਰੀ ਸਾਰੀ ਸਾਫ਼ ਕਰਵਾਉਣੀ ਆ ਤੇ ਇਹਨਾਂ ਨੇ ਕਿਹਾ ਸੀ ਪਿਛਲੀ ਵਾਰ ਵੀ ਸਾਨੂੰ ਦੀਵਾਲੀ ਦੇ ਸ਼ਹਿਰੇ ਦਾ ਟਾਈਮ ਸਾਡਾ ਸੀਜ਼ਨ ਦਾ ਹੈਗਾ ਉਹ ਕਢਾ ਦਿਓ ਉਹ ਕਢਾਤਾ ਇਹਨਾਂ ਜੀ ਹੁਣ ਇਸ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਭਾਜੀ ਕੀ ਕਹਿੰਦੇ ਛੂਟਾ ਦੇਣੀਆਂ ਅਸੀਂ ਇਹਨਾਂ ਦੇ ਠੇਕੇ ਲਿੱਤੇ ਟਾਈਮ ਕਢਾਉਂਦੇ ਨਹੀਂ ਨਹੀਂ ਭਾਜੀ ਐਕਚੁਅਲੀ ਚਲੋ ਉਹ ਸੀਜ਼ਨ ਦਾ ਟਾਈਮ ਸੀ ਅਗਲੇ ਦਾ ਵੀ ਵੀ ਉਸ ਕਰਕੇ ਥੋੜਾ ਜਿਹਾ ਇਹਨਾਂ ਦਾ ਵੀ ਚਲੋ ਟਾਈਮ ਸੀਜ਼ਨ ਵਾਲੀ ਦਿਸ਼ਾ ਰੇ ਕਰਕੇ ਇਹਨਾਂ ਨੇ ਟਾਈਮ ਮੰਗਿਆ ਸੀ ਮੈਂ ਕਹਿੰਦਾ ਕਿਉਂ ਟਾਈਮ ਕਿਉਂ ਪੰਜਾਬ ਦੇ ਇੱਥੇ ਜਿੰਨੀ 75 ਗੱਜ ਇੱਕ ਠੋਕੜ ਤੇ 2000 ਗੱਜ ਜਗਾ ਕਬਜ਼ਾ ਹੋਣਾ ਇਹਦੀ ਕੀਮਤ ਘੱਟੋ ਘਾਟ ਨਹੀਂ ਤਾਂ 50-60 ਕਰੋੜ ਤੋਂ ਉੱਪਰ ਹੀ ਹੋਣੀ ਹੈ ਇਹਨਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਗਿਆ ਸੀਗਾ ਸਿਰਫ ਹੁਣ ਸਕੂਲ ਬਣਨ ਕਰਕੇ ਹੁਣ ਇਹਨਾਂ ਨੇ ਸਾਰੀ ਜਗ੍ਹਾ ਖਾਲੀ ਕਰਾ ਲਈ ਮੈਂ ਹੋਰ ਵੀ ਰੋਡ ਤੇ ਕਬਜ਼ੇ ਆ ਉਹਨਾਂ ਦੁਕਾਨਾਂ ਦੇ ਕੁੰਡੀਆਂ ਪਈਆਂ ਹੋਈਆਂ ਨੇ ਆਨ ਬੰਦਾ ਕੁੰਡੀ ਲਾ ਲਵੇ ਵੱਡਾ ਜਰਮਾਨਾ ਹੁੰਦਾ ਇਹਨਾਂ ਦੇ ਬਿਜਲੀ ਕਿੱਥੋਂ ਆਉਂਦੀ ਕਰੀ ਪੁੱਛਣ ਦਾ ਮਤਲਬ ਨਹੀਂ ਬਾਜੀ ਪ੍ਰਸ਼ਾਸਨ ਹੌਲੀ ਹੌਲੀ ਸਭ ਉਸ ਚੀਜ਼ਾਂ ਫੜ ਰਿਹਾ ਜੀ ਜਦੋਂ ਵੀ ਮੇਰੀ ਗੱਲ ਦਾ ਜਦੋਂ ਮਕਾਨ ਪੱਕੇ ਮਿਲਦੇ ਆ ਉਹ ਪੱਕੇ ਮਕਾਨਾਂ ਨੂੰ ਕਿਰਾਏ ਤੇ ਚੜਾ ਕੇ ਫਿਰ ਇੱਥੇ ਗੰਦ ਵਿੱਚ ਕਿਉਂ ਰਿਆ ਜਾਂਦਾ ਹੈ ਕਿਰਾਏ ਖਾਦੇ ਜਾਂਦੇ ਆ 8000 9000 ਰੁਪਏ ਤੁਹਾਡੇ ਸਾਹਮਣੇ ਤਾਂ ਹੀ ਸਾਰੀ ਇਹ ਸਾਰੀ ਜਗਾ ਸਾਫ ਕਰਵਾ ਦਿੱਤੀ ਹੈ ਕਿਤੇ ਪ੍ਰਾਇਮਰੀ ਸਕੂਲ ਬਣਨਾ ਵਾ ਉਸ ਕਰਕੇ ਇਹ ਸਾਰਾ ਮੂਰੋ ਜਿਹੜਾ ਮੀਟ ਦੀਆਂ ਤੇ ਹੋਰ ਦੁਕਾਨਾਂ ਸੀ ਸਭ ਸਾਫ ਕਰਵਾ ਦਿੱਤੀ ਪਰ ਅਸੀਂ ਕਿਉਂ ਪਰ ਪੰਜਾਬ ਸਰਕਾਰ ਅਸੀਂ ਕੋ ਠੇਕਾ ਲਿੱ ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਪ੍ਰਵਾਸੀਆਂ ਦੇ ਵਿੱਚ ਇੱਕ ਸਿੰਘ ਜੀ ਸਰ ਕਿਹੜੇ ਮੈਗਨੇਟ ਅਪਰੂਵਮੈਂਟ ਟਾਸ ਹਾਂਜੀ ਅਪਰੂਵਮੈਂਟ ਟਾਸ ਇੰਪਰੂਵਮੈਂਟ ਟਾਸ ਨਹੀਂ ਨਹੀਂ ਜੀ ਇੰਪਰੂਵਮੈਂਟ ਟਾਸ ਕਰਦੇ ਜਾਂਦੇ ਹਾਂ ਅੱਛਾ ਜੀ ਤੇ ਤੁਸੀਂ ਇਹ ਤਾਰ ਕੱਟਦੇ ਪਈ ਮਿੱਟਰ ਦੀ ਅਸੀਂ ਤਾਂ ਅਪਲਾਈ ਜਾਣਾ ਅਪਰੂਵਮੈਂਟ ਟਾਸ ਦੇ ਅੱਛਾ ਜੀ ਪਰ ਸੁਣਨੀ ਗੱਲ ਹੈ ਜਿਹੜੀਆਂ ਕਲੋਨੀਆਂ ਨੇ ਸਾਰੀ ਨਜਾਇਜ਼ ਬਣੀ ਹੋਈ ਹੈ ਹਾਂਜੀ ਹਾਂਜੀ ਉਸ ਦੇ ਬਾਵਜੂਦ ਇੱਥੇ ਇਹਨੇ ਮੀਟਰ ਕਿੱਥੇ ਲਾਗੇ ਮੀਟਰ ਇਹਨਾਂ ਬਾਰੇ ਤਾਂ ਨਹੀਂ ਸਾਨੂੰ ਪਤਾ ਘਰ ਦਾ ਮੀਟਰ ਵਾਲਾ ਹਮੇਂ ਇਲੈਕਟ੍ਰੀ ਬੰਦੇ ਨੇ ਹਾਂ ਜੀ ਦਾ ਟਰੱਸਟ ਤੇ ਆਇਆ ਗਾ ਮੁਲਾਜ਼ਮ ਜੀ ਹਾਂਜੀ ਟਰੱਸਟ ਤੇ ਮੁਲਾਜ਼ਮ ਆਪ ਨੂੰ ਅੱਛਾ ਜੀ ਤੁਹਾਨੂੰ ਅਥੋਰਟੀ ਕਿਤੋਂ ਆਈ ਹੋਣੀ ਹੈ ਕਿ ਨਹੀਂ ਨਹੀਂ ਉਹ 10 ਬਿਜਲੀ ਮੈਕ ਮੈਨੇ ਕਿਸੇ ਨੇ ਕਿਹਾ ਹੋਊਗਾ ਤਾਂ ਨਹੀਂ ਬਿਜਲੀ ਮੈਕ ਦਾ ਮੁੰਡਾ ਲੱਗਿਆ ਹੋਇਆ ਨਾਲ ਕੱਟਣ ਅੱਛਾ ਜੀ ਉਹ ਕਿਤੋਂ ਆਇਆ ਆ ਬੈਨ ਕੱਟਣ ਗਿਆ ਆ ਜੀ ਅੱਛਾ ਜੀ ਹਾਂਜੀ ਤੇ ਤੁਹਾਡੇ ਕੋਲ ਕਿਹਦੀ ਪਰਮਿਸ਼ਨ ਹੈ ਕਿ ਹਾਂ ਵੀ ਆ ਤਾਰ ਕੱਟ ਦੋ ਇੱਥੋਂ ਸਾਡੇ ਤੇ ਤਾਂ ਪਰਮਿਸ਼ਨ ਹੋਏਗੀ ਨਹੀਂ ਸਾਡੇ ਐਕਸ਼ਨ ਸਾਹਿਬ ਆ ਜੀ ਸਾਡੇ ਅਫਸਰ ਆਏ ਹੋਏ ਜੀ ਐਕਸ਼ਨ ਸਾਹਿਬ ਕਿੱਥੇ ਹੈ ਜੀ ਉਹ ਅੱਗੇ ਨੇ ਠੀਕ ਹੈ ਇਹਨੇ ਪਾਇਆ ਵਿਕਰਮ ਜੀ ਮੇਰਾ ਜੀ ਮੇਰਾ ਨਵੀਨ ਮਲੋਤਰਾ ਐ ਤੇ ਜਿਹੜੀ ਇਹ ਧਿਆਨ ਕਾਰਵਾਈ ਕੀਤੀ ਜਾ ਰਹੀ ਹੈ ਜੀ ਹਾਂਜੀ ਬਸ ਇਹ ਜੀ ਸਾਡੀ ਸਕੂਲ ਸਾਈਡ ਵਿੱਚ ਆਪਾਂ ਸਕੂਲ ਸਿੱਖਿਆ ਵਿਭਾਗ ਨੂੰ ਦਿੱਤੀ ਆ ਪੀ ਡਬਲਯੂ ਡੀ ਵਾਲੇ ਇੱਥੇ ਚਾਰਦਵਾਰੀ ਕਰ ਰਹੇ ਆ ਜੀ ਤੇ ਇਹਦੇ ਤੇ ਝੁੱਗੀਆਂ ਤੁਹਾਡੇ ਸਾਹਮਣੇ ਬਣੀ ਹੋਈਆਂ ਆ ਜੀ ਹਾਂਜੀ ਕੁਝ ਹਿੱਸਾ ਇਹਨਾਂ ਦਾ ਝੁੱਗੀਆਂ ਦਾ ਸੜਕ ਤੇ ਆ ਰਿਹਾ ਤੇ ਕੁਝ ਆਪਣੀ ਸਕੂਲ ਸਾਈਡ ਤੇ ਹੋਇਆ ਤੇ ਜਦੋਂ ਹੁਣ ਇਹ ਚਾਰਦਵਾਰੀ ਦਾ ਕੰਮ ਸ਼ੁਰੂ ਹੋਇਆ ਤੇ ਇੱਕ ਤਾਂ ਸਾਨੂੰ ਆਪਣੀ ਸਾਡੀ ਨੋਟਿਸ ਆ ਵੀ ਸਾਡੀ ਸਾਈਟ ਦੇ ਵਿੱਚ ਵੀ ਇਹ ਝੁੱਗੀਆਂ ਦਾ ਹਿੱਸਾ ਹੈਗਾ ਆ ਤੇ ਲਾਸਟ ਮੀਟਿੰਗ ਸਾਡੀ ਡੀਸੀ ਮੈਡਮ ਨਾਲ ਹੋਈ ਸੀਗੀ ਜਿੱਥੇ ਪੀਡਲੂਡੀ ਨੇ ਆਪਣਾ ਕੰਸਰਨ ਦਿਖਾਇਆ ਸੀਗਾ ਕਿ ਸਾਨੂੰ ਚਾਰਦواری ਚ ਮੁਸ਼ਕਲ ਆ ਰਹੀ ਆ ਤੇ ਡੀਸੀ ਮੈਡਮ ਨੇ ਸਾਡੀ ਦੇ ਕਾਰਪੋਰੇਸ਼ਨ ਦੀ ਜੁਆਇੰਟਲੀ ਡਿਊਟੀ ਲਗਾਈ ਸੀਗੀ ਝੁਗਿਆ ਰਿਮੂਵ ਕਰੋ ਤੇ ਅੱਜ ਅਸੀਂ ਝੁਗਿਆ ਰਿਮੂਵ ਕਰ ਲਈ ਆਏ ਆ ਮੌਕੇ ਤੇ ਆ ਕੇ ਪਤਾ ਲੱਗਿਆ ਕਿ ਸਾਡੀ ਜਿਹੜੀ ਇੱਥੇ ਪੈਟਰੋਲ ਪੰਪ ਸਾਈਟ ਆ 1100 ਗਜ ਇਹਦੇ ਵਿੱਚ ਵੀ ਕਾਫੀ ਝੁਗਿਆ ਬਣੀਆਂ ਹੋਈਆਂ ਇੱਥੇ ਬਕਾਇਦਾ ਦੋ ਵਾਰ ਮੁਨੇਦੀ ਕਰਾਈ ਜਾ ਚੁੱਕੀ ਆ ਵੀਡੀਓ ਸਾਡੇ ਕੋਲ ਹੈਗੀਆਂ ਹਫਤਾ 10 ਦਿਨ ਪਹਿਲਾਂ ਦੋ ਵਾਰ ਮੁਨੇਦੀ ਕਰਾਈ ਆ ਅਨਾਉਂਸਮੈਂਟ ਕਰਾਈ ਆ ਤੇ ਵੀਡੀਓ ਤੁਹਾਨੂੰ ਸ਼ੇਅਰ ਕਰ ਦਾਂਗੇ ਵੀਡੀਓ ਤੁਹਾਨੂੰ ਭੇਜ ਦਾਂਗੇ ਸਾਡੇ ਕੋਲ ਕੋਈ ਕਾਪੀ ਨਹੀਂ ਸਟੇਜ ਦੀ ਸਾਡੇ ਨਾਲ ਕੋਈ ਸਾਡੇ ਸਾਡੇ ਧਿਆਨ ਚ ਨਹੀਂ ਹੈਗਾ ਜੇ ਸਾਡੇ ਨਾਲ ਕੋਈ ਇੰਪਰੂਵਮੈਂਟ ਦਾਸ ਨਾਲ ਕੋਈ ਸਟੇ ਹੋਵੇ ਇਹ ਤਾਂ ਬਿਜਲੀ ਬੋਰਡ ਦਾ ਸਕਦਾ ਜੀ ਕਿੱਦਾਂ ਚੁੱਕਿਆ ਲਿਆ ਉਹਨੂੰ ਬਾਹਰ ਰੋਡ ਦੇ ਉੱਪਰ ਸੜਕਾਂ ਦੇ ਮੀਟਰ ਲਗਾਉਣ ਦੇਤੇ ਉਹਨਾਂ ਨੇ ਕਹਿ ਸਕਦੇ ਆ ਜੀ ਮਿਲਿਟੂਰ ਨਾਲ ਕੰਮ ਹੋ ਰਿਹਾ ਕਿਉਂਕਿ ਆਵ ਘਰਾਂ ਦੇ ਵਿੱਚ ਅਗਰ ਲਗਾਉਣਾ ਹੋਵੇ ਤਾਂ ਪਹਿਲਾਂ ਨਹੀਂ ਉਹਦੇ ਬਾਰੇ ਤਾਂ ਬਿਜਲੀ ਬੋਰਡ ਵਾਲੀ ਦੱਸ ਸਕਦਾ ਜੀ ਵੈਸੇ ਅਸੀਂ ਉਹਨਾਂ ਨੂੰ ਇੰਡੀਮੇਸ਼ਨ ਦਿੱਤੀ ਸੀਗੀ ਕਿ ਆ ਕੇ ਕਨੈਕਸ਼ਨ ਕੱਟ ਜਿਓ ਜੀ ਅੱਜ ਸਵੇਰੇ ਵੀ ਜੈ ਸਿੰਘ ਸਾਹਿਬ ਨਾਲ ਗੱਲ ਹੋਈ ਆ ਜਿਨ੍ਹਾਂ ਨੂੰ ਹਫਤਾ ਪਹਿਲਾਂ ਲੈਟਰ ਭੇਜਤੀ ਸੀਗੀ ਅਸੀਂ ਕਾਰਵਾਈ ਕਰਨੀ ਆ ਤੇ ਆਪ ਆਪਣੇ ਬਿਜਲੀ ਦੇ ਕਨੈਕਸ਼ਨ ਕਟੋਵਾ ਕੇ ਅਜੇ ਤੱਕ ਉਹਨਾਂ ਦਾ ਤਾਂ ਨਹੀਂ ਆਇਆ ਕੋਈ ਬੰਦਾ ਪਰ ਸਾਡੇ ਅਸੀਂ ਸਾਡੇ ਬਿਜਲੀ ਵਾਲੇ ਹੈਗੇ ਆ ਜਿਹੜੇ ਸਾਡੇ ਫੀਲਡ ਦੇ ਵਿੱਚ ਲੱਗੇ ਹੁੰਦੇ ਆ ਉਹਨਾਂ ਨੇ ਕਨੈਕਸ਼ਨ ਕੱਟਿਆ ਆਪਣੇ ਤੌਰ ਤੇ ਸ਼ਾਇਦ ਮੇਰੇ ਖਿਆਲ ਨਾਲ ਆ ਗਿਆ ਹੋਊਗਾ ਤਾਂ ਮੈਨੂੰ ਧਿਆਨ ਨਹੀਂ ਹੈਗਾ ਜੋਨਾਂ ਦਾ ਕੋਈ ਬੰਦਾ ਆਇਆ ਹੋਵੇ ਤਾਂ ਇੱਧਰ ਰੂਟ ਤੇ ਕਿਹੜੇ ਕਿਹੜੇ ਏਰੀਆ ਦੇ ਵਿੱਚ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਅੱਜ ਤਾਂ ਤਾਜਪੁਰ ਰੋਡ ਤੇ ਇਹੀ ਕਾਰਵਾਈ ਕਰ ਰਹੇ ਆ ਜੀ ਹਾਂ ਜੀ ਮੇਰਾ ਨਾਮ 30 ਪ੍ਰੋਹਿਤ ਹੈ ਜੀ ਦੱਸਿਆ ਜਾ ਰਿਹਾ ਹੈ ਕਿ ਲੋਕਾਂ ਨੇ ਦੁਕਾਨਾਂ ਬਣਾਈਆਂ ਹੋਈਆਂ ਆ ਇਹ ਹੈਗੀਆਂ ਨਹੀਂ ਆਈਆਂ ਹਾਂ ਜੀ ਮੀਟਰ ਕਿਵੇਂ ਲਗਾ ਕੇ ਲਗਾ ਦਿੱਤੇਗੇ ਤੁਹਾਡੇ ਨਾਲ ਇਹ ਸਾਰ ਅਸਲ ਦੇ ਵਿੱਚ ਬਿਜਲੀ ਬੋਰਡ ਦੇ EMPLOYEES ਹੀ ਦੱਸ ਸਕਦੇ ਜੀ ਮੈਂ ਤਾਂ ਆਊਟਸੋਰਸ ਵਾਲਾ ਬੰਦਾ ਐ ਇੰਪਰੂਵਮੈਂਟ ਅਸਟਾ ਆਇਆ ਹਾਂ ਹੈਲੋ ਡੈਡੀ ਮੈਂ ਕੰਮ ਦਾ ਕੰਮ ਜਿੱਤੇ ਕਰਦੇ ਹੋ ਆਪਣੇ ਕੋਲ ਇਲੈਕਟ੍ਰੀਸ਼ੀਅਨ ਜਿਹੜਾ ਬਿਜਲੀ ਬੋਰਡ ਦਾ ਪੱਕਾ ਆਇਆ ਹੋਇਆ ਉਹ ਪਿੱਛੋਂ ਤਾਰਾਂ ਕੱਟ ਰਹੀ ਜੀ ਆਪਾਂ ਉਹਦੇ ਨਾਲ ਹੈਲਪਰ ਹੈ ਹਾਂ ਜੀ ਅੱਜਕੱਲ ਇਹ ਘਰ ਦੇ ਮੀਟਰ ਨਾਲ ਉਹਵਾ ਜੀ ਰਿਪੇਅਰ ਬਲ ਰਿਹਾ ਹੈ ਇਹ ਸਰ ਉਹ ਹੀ ਦੱਸ ਸਕਦੇ ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਦਾ ਮਤਲਬ ਇਹ ਬਿਲੀਪੋਤ ਨਾਲ ਹੀ ਹੋ ਰਿਹਾ ਤੁਹਾਡੇ ਸਰ ਮੈਂ ਮੈਂ ਕੁਝ ਨਹੀਂ ਕਹਿ ਸਕਦਾ ਜੀ ਮੈਂ ਲੱਗਦਾ ਵੀ ਇਹ ਮੀਲੀਪੋਤ ਨਾਲ ਹੋ ਰਿਹਾ ਕੰਮ ਸਾਰਾ ਕੁਝ ਇਹਦੇ ਬਾਰੇ ਕੁਝ ਸ਼ਾਇਦ ਹੋ ਵੀ ਸਕਦਾ ਜੀ ਮੈਂ ਇਹਦੇ ਬਾਰੇ ਕੋਈ ਡਿਕਲੇਅਰ ਨਹੀਂ ਕਰ ਸਕਦਾ ਲੋਕ ਇਹਦੇ ਬਾਰੇ ਆਪਣੀ ਜਾਣਕਾਰੀ ਕੋਈ ਨਹੀਂ